ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜ ਭਦੌੜ ਵੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਵੀ ਇਹਦੇ ਬਿਲਕੁਲ ਨੇੜ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਹੁਣ ਕਾਫੀ ਟਾਈਮ ਬਾਅਦ ਵੀਡੀਓ ਬਣਾ ਬਣਾਉਣ ਲੱਗੇ ਆ, ਕਿਉਂਕਿ ਬਹੁਤੇ ਵੀਰ ਜਾਣਦੇ ਆ ਵੀ ਇੱਕ ਹਾਦਸਾ ਇਹਨਾਂ ਵੀਰਾਂ ਦੇ ਨਾਲ ਪਿੱਛੇ ਜੇ ਹੋਇਆ ਸੀਗਾ, ਜਿਹਦੇ ਕਰਕੇ ਬਹੁਤਾ ਟਾਈਮ ਤੁਹਾਨੂੰ ਗਾਵਾਂ ਦੀਆਂ ਵੀਡੀਓ ਨਹੀਂ ਦਿਖਾ ਸਕੇ ਤੇ ਬੜੇ ਭਰਾਵਾਂ ਦੇ ਫੋਨ ਆਉਂਦੇ ਸੀ ਹਾਲ ਚਾਲ ਪੁੱਛਣ ਵਾਸਤੇ ਵੀ ਰੂਟੀਨ 'ਚ, ਤੇ ਨਾਲ ਬਹੁਤ ਵੀਰ ਮਿਸ ਵੀ ਕਰਦੇ ਸੀ, ਕਿਉਂਕਿ ਇੱਥੋਂ ਹਮੇਸ਼ਾ ਚੰਗੀਆਂ ਸੋਹਣੀਆਂ ਗਾਵਾਂ ਤੁਹਾਨੂੰ ਦਿਖਾਈਆਂ। ਅੱਜ ਫੇਰ ਪਹੁੰਚੇ ਹਾਂ ਬਾਈ ਕਾਲੇ ਦੇ ਕੋਲ ਆਪਾਂ। ਸੋ ਇਹਨਾਂ ਕੁਛ ਕੁ ਨਗ ਜਿਹੜੇ ਤੁਹਾਨੂੰ ਦਿਖਾਉਣੇ, ਇਹਨਾਂ ਬਾਰੇ ਜਾਣਕਾਰੀ ਲਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ, ਤਸੱਲੀ ਕਰਨਾ ਤੁਹਾਡਾ ਹੱਕ ਹੈ, ਉਹ ਜ਼ਰੂਰ ਤੁਸੀਂ ਕਰ ਸਕਦੇ ਹੋ। ਆਓ ਮਿਲੀਏ ਬਾਈ ਨੂੰ, ਕਾਲੇ ਨੂੰ, ਤੇ ਗੱਲਾਂ ਬਾਤਾਂ ਕਰਦੇ ਆ ਇਹਨਾਂ ਗਾਵਾਂ ਸੰਬੰਧੀ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ ਬਾਈ, ਸਿਹਤ ਕਿਵੇਂ ਆ ਹੁਣ?
ਸਿਹਤ ਠੀਕ ਹੈ ਬਾਈ, ਹਜੇ ਮੰਨ ਕੇ ਚੱਲੋ ਵੀ ਬਸ ਸਮਾਂ ਲੱਗੂ ਉਵੇਂ ਪ੍ਰੋਪਰ ਠੀਕ ਹੋਣ ਨੂੰ ਤਾਂ।
ਅੱਛਾ, ਤੇ ਬੱਬੂ ਦਾ ਕੀ ਹਾਲ ਆ?
ਬੱਬੂ ਬਾਈ ਪਹਿਲਾਂ ਨਾਲੋਂ ਬੈਟਰ ਆ, ਛੁੱਟੀ ਮਿਲ ਗਈ ਪਰਸੋਂ ਦੇਤੀ ਡਾਕਟਰਾਂ ਨੇ, ਉਹ ਕਹਿੰਦੇ ਵੀ ਘਰੇ ਕੇਅਰ ਟੇਕਰ ਰੱਖਤਾ ਤੇ ਬਸ ਸਮਾਂ ਦੱਸਿਆ ਜਗਜੀਤ ਵੀਰੇ ਤਿੰਨ ਚਾਰ ਦਿਨ।
ਹੂੰ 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 ਠੀਕ ਹੈ। ਕੋਮਾ ਦੇ ਵਿੱਚ ਹੀ ਹੈ ਜੀ?
ਹਾਂ ਹਜੇ ਹੈ, ਹਜੇ ਉਵੇਂ ਪੂਰੀ ਹੋਸ਼ ਨਹੀਂ ਨਾ ਹੈਗੀ ਵੀਰੇ।
ਪੂਰੀ ਹੋਸ਼ ਨਹੀਂ, ਉਹ ਅੱਖਾਂ ਉੱਖਾਂ ਚਮਕ ਰਿਹਾ ਨਾ।
ਹਾਂ, ਅੱਖਾਂ ਖੋਲ ਲਈਆਂ, ਅੱਖਾਂ ਘੁਮਾ ਲੈਂਦਾ ਵਾ, ਹੱਥ ਹਿਲਾਉਣ ਲੱਗ ਗਿਆ।
ਹੂੰ ਹੂੰ
ਇੱਕ ਜਿਹੜੀ ਇੱਕ ਪਾਸੇ ਦੀ ਥੈਰੇਪੀਆਂ ਹੁੰਦੀਆਂ ਬਾਂਹ ਦੀ ਤੇ ਲੱਤ ਦੀ, ਜਿਹੜੀ ਬਾਂਹ ਟੁੱਟੀ ਵੀ ਆ, ਜਾਣੀ ਮਾੜਾ ਮਾੜਾ ਉਹਦਾ ਵੀ ਐਂ ਲੱਤ ਹਿਲਾਉਣ ਲੱਗ ਗਿਆ, ਪਹਿਲਾਂ ਜਮਾਂ ਨਹੀਂ ਹਿਲਾਉਂਦਾ।
ਅੱਛਾ, ਹਾਂ, ਕੁਛ ਮੂਵਮੈਂਟ ਹੈਗੀ ਹੈ।
ਹਾਂ, ਮੂਵਮੈਂਟ ਪੂਰੀ ਹੈਗੀ ਹੈ ਵੀਰੇ ਜੀ।
ਬਹੁਤ ਭਰਾਵਾਂ ਨੇ ਦੁਆਵਾਂ ਵੀ ਕੀਤੀਆਂ, ਬੜਿਆਂ ਨਾਲ ਗੱਲਬਾਤ ਹੋਈ ਹੈ ਨਾ।
ਬਹੁਤ ਧੰਨਵਾਦ ਵੀਰੇ ਲੋਕਾਂ ਦਾ, ਜਿਨ੍ਹਾਂ ਦੀਆਂ ਦੁਆਵਾਂ ਕਾਰਨ ਬਚ ਗਏ।
ਹੂੰ
ਕਹਾਣੀ ਨਹੀਂ ਤਾਂ ਗਲਤੀ ਸੀਗੀ।
ਸਹੀ ਹੈ,
ਬਸ ਮਾਲਕ ਉਹਦੀ ਉਮਰ ਬਖਸ਼ ਦੇ, ਬੱਚਿਆਂ 'ਚ ਬਹਿਣ ਜੋਗਾ ਹੋ ਜੇ, ਕੰਮ ਸਾਲ ਦੋ ਸਾਲ ਰੁੱਕ ਕੇ ਵੀ ਕਰ ਲੂ ਬਾਈ, ਫੇਰ ਵੀ ਸਰ ਜੂ।
ਰੋਕ ਕੇ ਵੀ ਚੱਲ ਪਊਗਾ। ਸਹੀ ਹੈ। ਅੱਛਾ ਬਾਈ, ਹੁਣ ਕਾਲੇ ਲਿਆਇਆ ਕਰਾਂਗੇ ਪਸ਼ੂ ਫਿਰ ਇੱਥੇ?
ਹਾਂ ਬਾਈ, ਹੁਣ ਫਿਰ ਸ਼ੁਰੂ ਕੀਤਾ ਵਾ ਕੱਲ ਪਰਸੋਂ
ਸਹੀ ਹੈ, ਠੀਕ ਹੈ। ਅੱਛਾ, ਸ਼ੁਰੂਆਤ ਕਰਦੇ ਹਾਂ ਆਪਾਂ, ਪਹਿਲੇ ਨੰਬਰ ਤੇ ਗਾਂ ਖੜੀ ਹੈ, ਇੱਧਰੋਂ ਸ਼ੁਰੂ ਕਰ ਲੈਂਦੇ ਹਾਂ।
ਜੀ ਬਾਈ ਜੀ।
ਕੀ ਡਿਟੇਲ ਹੈ ਇਹਦੀ ਤਾਂ?
ਇਹ ਦੂਜਾ ਸੂਆ ਜਗਜੀਤ ਵੀਰੇ, ਇਹਨੇ ਤੇਤੀ ਚੌਂਤੀ ਚੌਂਤੀ ਪੈਂਤੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਹੂੰ ਠੀਕ ਹੈ।
ਗਰਮੀ ਜੇ ਤਾਂ ਮੰਨ ਕੇ ਚੱਲੋ ਘੱਟ ਹੁੰਦੀ ਫਿਰ ਤਾਂ ਬੈੜ ਸੀਗੀ ਚਾਲੀ ਤੋਂ ਪਲੱਸ ਵਾਲੀ, ਜਾਣੀ ਹੁਣ ਗਰਮੀ ਨੂੰ ਦੇਖਦੇ ਆਂ ਵੀ ਉਵੇਂ ਤੁਹਾਨੂੰ ਪਤਾ ਇਨਟੇਕ ਨਹੀਂ ਪੂਰਾ ਲੈ ਰਹੇ ਜਾਨਵਰ।
ਹੂੰ ਹੂੰ ਹੂੰ
ਬੱਤੀ ਪੈਂਤੀ ਕਿਲੋ ਦੁੱਧ ਜਿਹੜਾ ਮਰਜ਼ੀ ਭਰਾ ਮੰਨ ਕੇ ਲੈ ਜੇ, ਇੰਨੀ ਕੁ ਬਰੀਕ ਤੇ ਇੰਨੇ ਕੁ ਇਹਦੇ ਬਾਈ ਅੰਗ ਢੰਗ ਚੰਗੇ ਲੱਗੇ ਵੇ।
ਕਿੰਨੇ ਦਿਨ ਲੈ ਜੂਗੀ ਕਾਲੇ ਸੂਣ?
ਇੱਕ ਹਫ਼ਤਾ ਪਿਆ ਜਗਜੀਤ ਵੀਰੇ ਇਹਦੇ ਹਜੇ।
ਕੀ ਡਿਮਾਂਡ ਰੱਖਾਂਗੇ ਜੀ ਆਪਾਂ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਵੈੜ ਦੇ ਦਾਂ।
ਤੋਰੀ ਬਈ। ਦੋਸਤੋ, ਦੂਜਾ ਸੂਆ, ਇੱਕ ਹਫਤਾ ਹਜੇ ਲੈਂਦੀ ਹੈ। ਬਰੀਡ ਕੁਆਲਿਟੀ ਬਿਨਾਂ ਸ਼ੱਕ ਟੌਪ ਦੀ ਹੈ, ਇੱਕ ਹਫਤਾ ਲਊਗੀ। ਰੁੱਤ ਗਰਮੀ ਦੀ ਹੈ, ਦੁੱਧ ਕਰੈਕਟਰ ਦੱਸਦੇ ਹੁੰਦੇ ਆ ਪਸ਼ੂ ਦੇ, ਉਹਦਾ ਰੰਗ ਢੰਗ ਢਾਂਚਾ ਦੱਸਦਾ ਹੁੰਦਾ ਵੀ ਕਿੰਨਾ ਦੇ ਸਕਦਾ, ਉਹ ਤੁਹਾਨੂੰ ਸਮਝ ਵੀ ਆਊਗਾ, ਕਿਉਂਕਿ ਹਾਈਟ ਲੈਂਥ ਚੰਗੀ ਹੈ ਤੇ ਫੁੱਲ ਬਰੀਕੀਆਂ ਵਾਲੀ ਇਹ ਗਾਂ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੂਆ ਇਹਦਾ ਦੂਜਾ।
ਫਿਟਿੰਗ ਵਾਲਾ ਹਵਾਨਾ ਦੱਸੋ, ਚੰਗਾ ਕਰ।
ਬਹੁਤ ਵਧੀਆ ਜਗਜੀਤ ਵੀਰੇ, ਪੇਟਾ ਪੂਟਾ ਵੇਖੋ ਕਿੱਡਾ ਲੰਬਾ, ਲੈਂਥ, ਲੰਬਾਈ, ਚੌੜਾਈ।
ਹੂੰ
ਮੰਨ ਕੇ ਚੱਲੋ ਜਦੋਂ ਗਾਂ ਨੇ ਤਿਆਰ ਹੋਣਾ ਨਾ, ਤਿਆਰ ਹੋ ਕੇ ਆਪਦੇ ਪੀਕ ਤੇ ਆਉਣਾ, ਉਦੋਂ ਸਹੀ ਆਪਦੇ ਕਰੈਕਟਰ ਨਿਖਾਰ ਕੇ ਬਾਹਰ ਲੈ ਕੇ।
ਹੂੰ ਸਹੀ ਹੈ, ਲਿਆਈ ਬਈ ਵਾਪਸ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਦੂਜਾ ਸੂਆ ਸੂੰਦੀ ਗਾਂ ਦੇਖੋ, ਸਹੀ ਮਾਇਨਿਆਂ ਚ ਪਸ਼ੂ ਸੂ ਕੇ ਨਿਖਰਦਾ। ਬਾਕੀ ਹਵਾਨਾ ਤੁਸੀਂ ਦੇਖੋ ਪੂਰਾ ਕੁਆਲਿਟੀ ਵਾਲਾ, ਖੁੱਚਾਂ ਤੋਂ ਉੱਤੇ ਹੈ, ਚੰਗਾ ਕੱਦ ਹੈ, ਚੰਗੀ ਲੰਬਾਈ ਹੈ।
ਬੰਨ ਦੇ ਅੰਦਰ ਹੀ ਬੰਨ ਦੇ ਪੁੱਤ।
ਇੱਕ ਲੱਖ ਤੇ ਸੱਠ ਹਜ਼ਾਰ ਦੀ ਦੋਸਤੋ ਇਹ ਗਾਂ ਤੁਹਾਨੂੰ ਮਿਲ ਜੂਗੀ, ਜਿਹਨੂੰ ਚੰਗੀ ਲੱਗੇ ਕੰਟੈਕਟ ਕਰ ਲਿਓ। ਬੰਦ ਵੀ। ਸੋ ਇਹ ਪਹਿਲੇ ਨੰਬਰ ਤੇ। ਦੋ ਨੰਬਰ ਤੇ ਇੱਕ ਤੁਹਾਨੂੰ ਬਹੁਤ ਸੋਹਣੀ ਵੈੜ ਦਿਖਾਉਣਾ ਹੈ, ਇਹ ਤਾਜੀ ਸੂਈ ਵੀ ਹੈ। ਕਾਲੇ ਬਾਈ, ਕਿੰਨਵਾਂ ਸੂਆ ਸੂਈ?
ਜਗਜੀਤ ਵੀਰੇ ਦੋ ਦੰਦ ਆ ਇਹ, ਇਹਨੇ ਅੱਧਾ ਕੁ ਚੌਕ ਦਾ ਦੰਦ ਇੱਕ ਪਾਸੇ ਚੱਕ ਲਿਆ।
ਹੂੰ ਠੀਕ ਹੈ।
ਪਰਸੋਂ ਦੀ ਸੂਈ ਵੀ ਆ, ਚਾਹੇ ਕੋਈ ਕੰਡਾ ਲਾ ਕੇ ਲੈ ਜੇ, ਵੀਹ ਇੱਕੀ ਕਿਲੋ ਇਹਦੇ ਥੱਲੇ ਬੌਲਾ ਹੋਊ ਬਾਈ।
ਹੂੰ
ਘੱਟ ਤੋਂ ਘੱਟ ਵੀ ਦੁੱਧ ਦਿੱਤਾ ਇਹਨੇ, ਜਿਵੇਂ ਜਮਾਂ ਘੱਟ ਮੰਨ ਕੇ ਚੱਲ ਗਏ ਗਰਮੀ ਚ ਤਾਂ ਬੱਤੀ ਤੇਤੀ ਕਿਲੋ ਦਊ।
ਹੂੰ ਠੀਕ ਹੈ,
ਦਸੰਬਰ 'ਚ ਜਾ ਕੇ ਬਾਈ ਇਹਨੇ ਚਾਲੀ ਦੇ ਆਸੇ-ਪਾਸੇ ਦੁੱਧ ਫੇਰ ਚਲੀ ਜਾ।
ਠੀਕ ਹੈ। ਅੱਛਾ, ਅੱਜ ਸੂਈ ਨੂੰ ਕਿੰਨਵਾਂ ਦਿਨ?
ਤੀਜਾ ਡੰਗ ਆ ਬਾਈ ਜੀ, ਉਹ ਵੱਛੇ ਨੂੰ ਜਨਮ ਦਿੱਤਾ ਇਹਨੇ ਜਗਜੀਤ ਵੀਰੇ।
ਤੀਜਾ ਡੰਗ। ਠੀਕ ਹੈ। ਸੋ ਦੋਸਤੋ ਬੜਾ ਸੋਹਣਾ ਬੱਚਾ ਹੈ, ਖੈਰ ਹੈ ਵਾਈਟ ਫੇਸ ਵਾਲਾ। ਬਾਈ ਕੀ ਰੇਟ ਦਾ ਕਾਲੇ ਰਹਿਣਾ?
ਜਗਜੀਤ ਵੀਰੇ ਦਾ ਰੇਟ ਜਿਹੜਾ ਮਰਜ਼ੀ ਕਰਾ ਲਈਏ, ਵੱਛੀ ਅੱਜ ਦੀ ਵੈਸੇ ਵੀ ਮਾਰਕੀਟ 'ਚ ਦੋ ਲੱਖ ਤੋਂ ਪਲੱਸ ਦੀ ਆ, ਪਰ ਆਪਣੀ ਪਹਿਲੀ ਵੀਡੀਓ ਆਪਾਂ ਨੂੰ ਭਾਅ ਨਾ ਵੱਜੀ, ਆਪਾਂ ਗਾਂਹ ਵੀ ਮੰਨ ਕੇ ਚੱਲੋ ਲੋਕਾਂ ਦਾ ਰਿਸਪੌਂਸ ਮਿਲਣ ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ ਜਾਨਵਰ ਦੇ ਦਾਂਗੇ।
ਹੂੰ ਹੂੰ ਤੋਰ ਦੇ ਬਈ। ਸੋ ਦੋਸਤੋ ਦੋ ਦੰਦ ਕੰਪਲੀਟ ਹੈ, ਚੌਗ ਵਾਲਾ ਇੱਕ ਥੋੜਾ ਚੱਕ ਲਿਆ, ਫਿਟਿੰਗ ਵਾਲਾ ਹਵਾਨਾ ਹੈ, ਚੰਗੀ ਹਾਈਟ, ਉੱਤੋਂ ਚੌੜਾਈ ਢਾਂਚੇ ਦੀ ਦੇਖ ਲਿਓ।
ਲੈਂਥ ਵੇਖੋ ਬਾਈ, ਅਡਰ ਦੀ ਕੁਆਲਿਟੀ ਅੱਗਿਓਂ ਪਿੱਛੋਂ, ਅਜੇ ਤਾਂ ਸਵੈਲਿੰਗ ਲਈ ਫਿਰਦੀ ਹੈ, ਜਦੋਂ ਸਹੀ ਪੀਕ ਤੇ ਆਉਣਾ ਨਾ ਆਪਦਾ ਨਿਖੇਰ ਕੇ, ਉਦੋਂ ਅਡਰ ਦੀ ਬਣਾਵਟ ਵੇਖਿਓ ਕਿੱਦਾਂ ਦੀ ਹੁੰਦੀ।
ਹੂੰ ਸਹੀ ਹੈ। ਸੋ ਦੋਸਤੋ ਬੜੀ ਜ਼ਬਰਦਸਤ ਚੀਜ਼ ਹੈ, ਇੱਕ ਲੱਖ ਪੈਂਹਠ ਹਜ਼ਾਰ ਚ ਮਿਲੂਗੀ। ਇਹ ਗਰਮੀ ਦੀ ਰੁੱਤ ਹੀ ਹੈ ਦੋਸਤੋ, ਇਦਾਂ ਦੀਆਂ ਗਾਵਾਂ ਦਾ ਰੇਟ ਇੱਕ ਪੈਂਹਠ, ਕਿਉਂਕਿ ਬਰੀਡ ਕੁਆਲਿਟੀ 'ਚ ਕਿਤੇ ਕਮੀ ਨਹੀਂ ਤੇ ਢਾਂਚੇ 'ਚ ਕੋਈ ਕਮੀ ਨਹੀਂ। ਲਿਆ ਵੀਰੇ ਵਾਪਸ, ਅੰਦਰ ਨੂੰ ਹੀ ਲੈ ਜੀ ਇੱਕ ਵਾਰ। ਬਹੁਤ ਸੋਹਣੀ ਵੱਛੀ ਤੁਹਾਨੂੰ ਦਿਖਾ ਰਹੇ ਹਾਂ। ਭਲੂਣ ਹਜੇ ਧੁੰਨੀ ਤੇ ਹੈ, ਕਿਉਂਕਿ ਅਜੇ ਦਿਨ ਹੀ ਤੀਜਾ ਹੈ, ਤਾਂ ਭਲੂਣ ਹਜੇ ਰਹੂਗੀ, ਚੰਗਾ ਦੁੱਧ ਪਾਊਗੀ। ਉੱਤੋਂ ਢਾਂਚਾ ਦੇਖੋ, ਬਾਕੀ ਲੱਤਾਂ ਦੇਖਿਓ ਕਿੰਨੀਆਂ ਕੁ ਖੋਲ ਕੇ ਤੁਰਦਾ ਆ ਪਸ਼ੂ ਕੋਈ ਵੀ ਜਿਹੜਾ ਦੇਖਦੇ ਆ।
ਇਹ ਸਾਰਾ ਅਡਰ ਹੀ ਬਣਨਾ ਜਗਜੀਤ ਵੀਰੇ ਦਾ, ਜਿਵੇਂ ਜਿਵੇਂ ਨਿਖਰ ਕੇ ਨਾ ਇਹਨੇ ਸਵੈਲਿੰਗ ਲਾ ਕੇ ਆਪਦੇ ਟਾਈਮ ਨਾਲ ਆਉਣਾ ਵਾ, ਉਵੇਂ ਉਵੇਂ ਇਹਦੇ ਆ ਅਡਰ ਦੀ ਬਣਾਵਟ ਦੇਖਿਓ ਤੁਸੀਂ ਕਿੱਦਾਂ ਦੀ ਨਿਕਲ ਕੇ ਆਉਂਦੀ ਇੱਕ ਮਹੀਨੇ।
ਹੂੰ ਹੂੰ ਸਹੀ। ਸੋ ਇਦੋਂ ਅੱਗੇ ਦੱਸੋ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ। ਕਾਲੇ ਬਾਈ ਕੀ ਡਿਟੇਲ ਹੈ?
ਜਗਜੀਤ ਵੀਰੇ ਨਾ ਕੱਚੀ ਆ ਗਾਂ ਦਾ ਡੇਢ ਮਹੀਨਾ ਰਹਿ ਗਿਆ, ਯਾਨੀ ਮੰਨ ਕੇ ਚੱਲੋ ਆਪਾਂ ਇੱਥੋਂ ਆਪਣੇ ਪਿੰਡੋਂ ਹੀ ਲਈ ਆ।
ਅੱਛਾ।
ਗਾਂ ਬਹੁਤ ਚੰਗੀ ਆ, ਤੀਜਾ ਸੂਆ ਸੂੰਦੀ ਆ।
ਹੂੰ
ਘੱਟ ਤੋਂ ਘੱਟ ਵੀ ਜਿਹੜੇ ਭਰਾ ਨੇ ਲੈ ਕੇ ਜਾਣੀ, ਮੰਨ ਕੇ ਚਲੋ ਪੈਂਤੀ ਸੈਂਤੀ ਕਿਲੋ ਦੁੱਧ ਗਾਂ ਬੜੇ ਆਰਾਮਦਾਰੀ ਦਾ ਦੇ ਦੂ ਗਰਮੀ 'ਚ ਵੀ।
ਦੁੱਧੋਂ ਡਰਾਈ ਹੈ ਹੁਣ?
ਹੁਣ ਬਾਈ ਜਮਾਂ ਡਰਾਈ ਆ, ਡੇਢ ਮਹੀਨਾ ਰਹਿ ਗਿਆ, ਚੈੱਕ ਪਾਸ ਬੰਦਾ ਆਪਣੇ ਘਰੇ ਵੀ ਕਰਾ ਸਕਦਾ, ਅਗਲੇ ਦੇ ਘਰ ਦੀ ਵੀ ਗਾਰੰਟੀ ਆ ਜੇ ਕੋਈ ਆਏ।
ਠੀਕ ਹੈ। ਕੀ ਰੇਟ ਰਹਿਣਾ ਇਹਦਾ ਕਾਲੇ?
ਜਗਜੀਤ ਵੀਰੇ ਮੁੱਲ ਕੋਈ ਨਹੀਂ, ਬਸ ਕੱਲੀ ਛੋੜ ਪਚਾਸੀ ਹਜ਼ਾਰ ਰੁਪਏ ਦੀ ਗਾਂ ਦੇ ਦਾਂ।
ਤੋਰੀ ਬਈ। ਸੋ ਦੋਸਤੋ ਇਹ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈ, ਮਹੀਨੇ ਡੇਢ ਰਹਿੰਦੇ ਆ।
ਇਹਦਾ ਸੂਣ ਦੇ ਵਿੱਚ?
ਥਣਾਂ ਥੁਣਾ ਦੀ ਬਾਈ ਆਪਣੀ ਗਾਰੰਟੀ ਏ ਕਲਾਸ।
ਠੀਕ ਹੈ।
ਬਾਡੀ ਬਣਤਰ ਹੁਣ ਤਾਂ ਡਰਾਈ ਕਰਕੇ ਥੋੜਾ ਜਿਹਾ ਰੰਗ ਇਦਾਂ ਦਾ ਬਾਈ, ਤੈਨੂੰ ਪਤਾ ਨਾ ਫਿਰ ਫੀਡ ਫੂਡ ਬੰਦ ਕੀਤੀ ਵੀ ਆ, ਤੇ ਜਦੋਂ ਗਾਂ ਸੰਭ ਗਈ ਸਹੀ ਆਪਦੇ ਟਾਈਮ ਨਾਲ ਤੇ ਫੇਰ ਗਾਂ ਨੇ ਵਧੀਆ ਬਣ ਜਾਣਾ।
ਹੂੰ ਹੂੰ ਸੋ ਵੈਸੇ ਬਾਡੀ weight ਬਹੁਤ ਹੈ, ਡੇਢ ਮਹੀਨਾ ਰਹਿੰਦਾ ਦੱਸੋ ਤੁਹਾਨੂੰ ਰੁੱਤ ਵੀ ਕੁਝ ਬਦਲਣੀ ਸ਼ੁਰੂ ਹੋ ਜਾਣੀ ਹੈ। ਸੋ ਜਿਹਨੂੰ ਪਸੰਦ ਆਵੇ ਤਾਂ ਪਚਾਸੀ ਹਜ਼ਾਰ ਦੇ ਵਿੱਚ ਇਹ ਗਾਂ ਤੁਹਾਨੂੰ ਮਿਲੂਗੀ। ਬੰਦੇ ਬਈ ਤਿੰਨ ਨੰਬਰ ਤੇ ਦਿਖਾ ਰਹੇ ਸੀ ਤੂੰ ਬਾਈ ਤੁਹਾਨੂੰ ਇੱਕ ਜਰਸੀ ਗਾਂ ਦਿਖਾਉਣੀ ਹੈ। ਕਾਲੇ ਦੀ ਕੀ ਡਿਟੇਲ ਹੈ ਜਰਸੀ ਦੀ?
ਜਰਸੀ ਜਗਜੀਤ ਵੀਰੇ ਨਾ ਇਹ ਆਪਾਂ ਹੀ ਲਈ ਸੀਗੀ, ਕਿਸੇ ਮਿੱਤਰ ਨੂੰ ਦਿੱਤੀ ਸੀਗੀ ਤੇ ਹੁਣ ਉਹਨੂੰ ਚੱਲਿਆ ਬਾਹਰ ਤੇ ਉਹਦੇ ਕਰਕੇ ਵੇਚਦਾ।
ਹੂੰ
ਇਹ ਸਾਢੇ ਛੇ ਮਹੀਨਿਆਂ ਤੋਂ ਪਲੱਸ ਦੀ ਪ੍ਰੈਗਨੈਂਟ ਹੈ, ਡਰਾਈ ਆਪਾਂ ਕਰਨ ਲੱਗੇ ਵੇ ਇਹਨੂੰ।
ਠੀਕ ਹੈ। ਹੁਣ ਉਹ ਦੁੱਧ ਦੇ ਰਹੀ ਹੈ?
ਸੋਲਾਂ ਕਿਲੋ ਦੁੱਧ ਤੋਂ ਇਹ ਡਰਾਈ ਹੁੰਦੀ ਹੈ ਬਾਈ, ਤੇ ਮੰਨ ਕੇ ਚੱਲ ਹੁਣ ਇਹਦੇ ਥੱਲੇ ਹੋਊ ਸੱਤ ਅੱਠ ਕਿਲੋ, ਜਾਣੀ ਇੱਕ ਅੱਧਾ ਦਿਨ ਛੱਡ ਕੇ ਚੋਨੇ ਆ ਵੀ ਇਹ ਮੱਚ ਜੇ, ਕੱਲੀ ਤੂੜੀ ਤੇ ਕੀਤੀ ਵੀ ਆ।
ਹੂੰ ਠੀਕ ਹੈ। ਹੂੰ
ਥਣਾਂ ਦੀ ਵੀ ਗਾਰੰਟੀ ਹੈ ਬਾਈ ਜੀ ਤੇ ਗੱਬਣ ਦੀ ਵੀ ਗਾਰੰਟੀ ਹੈ, ਘਰ ਤੱਕ ਦੀ ਅਗਲਾ ਚੈੱਕ ਕਰਾ ਸਕਦਾ।
ਠੀਕ ਹੈ।
ਇੱਕ ਗੱਲ ਹੋਰ ਪਲੱਸ ਪੁਆਇੰਟ, ਜਿੱਦੇ ਤਿਆਰ ਹੋ ਗਈ ਬੰਦਾ ਪੰਜ ਹਜ਼ਾਰ ਵਿੱਚ ਰੱਖ ਲੇ,
ਹੂੰ
ਜਿੰਨੇ ਦੀ ਮੰਨ ਕੇ ਚੱਲ ਦਊਗਾ ਸੱਤਰ ਅੱਸੀ ਹਜ਼ਾਰ ਰੁਪਈਆ ਨਾਲ ਲਾ ਕੇ ਜਾਓ।
ਠੀਕ ਹੈ। ਕੀ ਇਹਦਾ ਰੇਟ ਰਹੂਗਾ ਅੱਜ ਦਾ?
ਇਹਦਾ ਰੇਟ ਜਗਜੀਤ ਵੀਰੇ ਮੁੱਲ ਜਿਹੜਾ ਮਰਜ਼ੀ ਕਰਾ ਲਈਏ, ਪਚਾਨਵੇਂ ਹਜ਼ਾਰ ਰੁਪਈਏ ਦੀ ਵੱਛੀ ਦੇ ਦਾਂ।
ਠੀਕ ਹੈ। ਤੋਰੀ ਬਈ।
ਡੇਢ ਲੱਖ ਰੁਪਈਏ ਦੀ ਆਪਾਂ ਸਾਈ ਬੰਦਾ ਮੈਥੋਂ ਵਿੱਚ ਰੱਖ ਲੇ ਚਾਹੇ,
ਠੀਕ ਹੈ। ਸੋ ਦੱਸੋ ਡੇਢ ਲੱਖ ਰੁਪਏ।
ਆਪਾਂ ਕੈਮਰੇ ਦੇ ਸਾਹਮਣੇ ਤੁਹਾਡੇ ਗੱਲ ਕਹਿਣਾ ਵੀ ਡੇਢ ਲੱਖ ਰੁਪਈਏ ਦੀ ਸਾਈ, ਫੇਸ ਕੁਆਲਿਟੀ ਸਟਰਕਚਰ, ਹੁਣ ਤਾਂ ਡਰਾਈ ਹੁੰਦੀ ਹੈ, ਤੁਹਾਨੂੰ ਪਤਾ ਹੈਗਾ ਵੀ ਫੀਡ ਫੂਡ ਬੰਦ ਆ ਗਈ ਤੇ ਨਹੀਂ ਸ਼ਾਈਨਿੰਗ ਸ਼ੂਨਿੰਗ ਇੰਨੀ ਕੁ ਵਧੀਆ ਗਈ ਵੱਛੀ ਦੀ ਜਿੰਨੀ ਕੁ ਕਹਿ ਦੋ,
ਹੂੰ ਹੂੰ ਠੀਕ ਹੈ। ਸੋ ਜੇ ਕੋਈ ਵੀਰ ਸਾਂਭਣਾ ਚਾਹੁੰਦਾ ਤਾਂ ਬੇਸ਼ੱਕ ਬਾਈ ਕਹਿੰਦਾ ਵੀ ਡੇਢ ਲੱਖ ਦੀ ਸਾਈ ਵੀ ਨਾਲ ਰੱਖ ਲਿਓ, ਜਦੋਂ ਤਿਆਰ ਹੋਊਗੀ ਉਦੋਂ ਬਾਈ ਲੈ ਆਊਗਾ। ਵੈਸੇ ਰੇਟ ਇਹਦਾ ਅੱਜ ਦਾ ਤੁਹਾਨੂੰ ਦੱਸਤਾ ਹੈ। ਦੁੱਧੋਂ ਹੁਣ ਇਹਨੂੰ ਤੁਸੀਂ ਡਰਾਈ ਮੰਨ ਲਿਓ, ਸਾਢੇ ਛੇ ਮਹੀਨਿਆਂ ਦੀ ਹੈ ਇਸ ਟਾਈਮ ਗੱਭਣ, ਸੋਹਣੇ ਢਾਂਚੇ ਦੀ ਇਹ ਜਰਸੀ ਵੈੜ ਵਿਕਰੀ ਆ।
ਅਸਲ ਪੰਜਾਬ ਵਾਲੀ ਬਾਈ।
ਇਹ ਤੋਂ ਅੱਗੇ ਕਾਲੇ ਦੋ ਵੈੜਾਂ ਆਪਣੇ ਕੋਲ।
ਜਗਜੀਤ ਵੀਰੇ ਇਹ ਵੱਛੀ ਨੇ ਇਹਨੇ ਮਾੜਾ ਜਿਹਾ ਦੁੱਗ ਦਾ ਦੰਦ ਚੱਕ ਲਿਆ, ਜਾਣੀ ਇਹਦੀ ਪੈਟਾਗਰੀ ਲਾਈਨ ਵੀ ਆਪਾਂ ਨੂੰ ਤਿੰਨ ਚਾਰ ਪੀੜ੍ਹੀਆਂ ਦੀ, ਜਿਹੜੇ ਭਰਾ ਨੇ ਬੜੇ ਫੋਨ ਆਉਂਦੇ ਸੀ ਲੋਕਾਂ ਦੇ ਵੀ ਬਾਈ ਯਾਰ ਛੋਟਾ ਬੱਚਾ ਛੋਟਾ ਤਾਂ ਚਲੋ ਹੁਣ ਤੁਹਾਨੂੰ ਪਤਾ ਸੂਆ ਹੈ ਨਹੀਂਗਾ।
ਹੂੰ ਹੂੰ ਹੂੰ
ਇਹ ਵੈੜ ਦੇ ਵੀਹ ਦਿਨ ਹੋ ਗਏ ਬਾਈ ਸੀਮਨ ਲੱਗੇ ਨੂੰ, ਪਰ ਆਪਾਂ ਕਹਿ ਕੇ ਫੰਡਰ ਦੇਣੀ ਆ, ਅੰਦਰ ਬੰਦਾ ਹੱਥ ਪਵਾ ਕੇ ਆਪਣੀ ਅੰਦਰ ਬੱਚੇਦਾਨੀ ਦੀ ਗਾਰੰਟੀ ਦੋਨਾਂ ਦੀ।
ਹੂੰ ਠੀਕ ਹੈ।
ਵੀ ਕੱਲ੍ਹ ਨੂੰ ਇਹ ਅੱਜ ਕੱਲ੍ਹ ਤੁਹਾਨੂੰ ਪਤਾ ਕਈ ਵਾਰੀ ਰੱਬ ਨਾ ਕਰੇ ਕੋਈ ਉਦਾਂ ਦਾ ਆ ਜਾਂਦੀ ਆ, ਬੰਦਾ ਡਾਕਟਰ ਲਿਆਵੇ, ਡਾਕਟਰ ਛੱਡ ਉੱਥੇ ਤੱਕ ਦੀ ਵੀ ਗਾਰੰਟੀ ਆ ਦੋਨਾਂ ਦੀ, ਕੋਈ ਦਿੱਕਤ ਹੋਵੇ ਬੱਚੇ ਦਾ।
ਹਾਂ, ਇਹ ਦਿੱਕਤ ਆਉਂਦੀ ਹੈ ਵੱਛੀਆਂ ਦੇ ਵਿੱਚ। ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਜਗਜੀਤ ਵੀਰੇ ਰੇਟ ਕੋਈ ਨਹੀਂ ਇਹਦੇ, ਇਹ ਵੱਛੀ ਦਾ ਲੈਣ ਦੇਣਾ ਜਿਹੜਾ ਉਹ ਬਿਆਲੀ ਹਜ਼ਾਰ ਰੁਪਏ ਦੀ ਵੈੜ ਦੇਵਾਂਗੇ।
ਹੂੰ
ਪੂਰੀ ਫੁੱਲ ਹਾਈਟ ਲੈਂਥ ਮੰਨ ਕੇ ਚਲੋ ਬਾਈ ਯਾਰ ਨੌ ਦਸ ਮਹੀਨੇ ਬੰਦਾ ਸਾਂਭ ਲੇ, ਘਾਟਾ ਨਹੀਂ ਕਿਸੇ ਚੀਜ਼ ਦਾ, ਚਾਰ ਛਿੱਲੜ ਵਧੀਆ ਰਲਾ ਕੇ ਜਾਣਗੇ।
ਸਹੀ। ਹੂੰ ਸਹੀ ਹੈ। ਤੇ ਦੂਜੀ ਵੱਛੀ ਬਈ ਇਹਦੀ ਵੀ ਡਿਟੇਲ।
ਦੂਜੀ ਵੱਛੀ ਵੀਰੇ ਇਹ ਦੇ ਦਾਂਗੇ ਪੈਂਤੀ ਹਜ਼ਾਰ ਰੁਪਏ ਦੀ।
ਠੀਕ ਹੈ। ਇਹ ਦੰਦੋਂ ਕਿਵੇਂ?
ਇਹ ਵੀ ਬਾਈ ਮੈਨੂੰ ਲੱਗਦਾ ਖੀਰੀ ਆ, ਇਹਨੇ ਦੁੱਗ ਦਾ ਅੱਧਾ ਕੁ ਚੱਕ ਲਿਆ।
ਠੀਕ ਹੈ, ਓਕੇ। ਸੋ ਦੋਸਤੋ ਇਹ ਵੱਛੀਆਂ ਦੋ, ਇੱਕ ਦਾ ਰੇਟ ਪੈਂਤੀ ਤੇ ਇੱਕ ਦਾ ਬਿਆਲੀ। ਤੋਰ ਦੇ ਬਾਈ ਪਹਿਲਾਂ ਵੱਡੀ।
ਅੰਦਰੋਂ ਸਾਫ ਸੁਥਰੀਆਂ, ਤੁਸੀਂ ਚੈੱਕ ਕਰਵਾ ਸਕਦੇ ਹੋ।
ਚਾਰ ਚਾਰ ਥਾਣਾ ਬਾਈ, ਕੋਈ ਫੋਟ ਨਹੀਂ।
ਹੂੰ ਸਹੀ, ਚੰਗੀ ਹਾਈਟ ਲੈਂਥ ਦੀ ਇਹ ਵੈੜ ਲਿਆ ਵਾਪਸ।
ਢਾਂਚੇ ਹੁਣ ਤੂੰ ਵੇਖ ਕੇ ਦੇਖ ਕਿੱਦਾਂ ਦੇ ਲੱਗੇ ਵੇ। ਜਦੋਂ ਕਿਸੇ ਨੇ ਸਾਂਭ ਲਈਆਂ ਬਾਈ, ਉਦੋਂ ਇਹ ਜੀ ਕੰਡੀਸ਼ਨ ਰਹਿਣੀਆਂ ਨਹੀਂ। ਹੁਣ ਤੁਹਾਨੂੰ ਪਤਾ ਘੱਟ ਸੇਵਾ ਚੋਂ ਆਈਆਂ ਵਾਂ।
ਹੂੰ ਬੰਦ ਬਾਈ। ਸੋ ਇਹ ਤੁਸੀਂ ਵੈੜ ਦੇਖ ਲਓ, ਇਹਦੇ ਨਾਲ ਇੱਕ ਹੋਰ ਵੈੜ, ਇਹਦਾ ਰੇਟ ਪੈਂਤੀ ਹਜ਼ਾਰ ਹੈ। ਹਾਲਾਂਕਿ ਗੱਭਣ ਨਹੀਂ ਅਜੇ ਹੋਈ, ਪਰ ਇਹ ਕੁਛ ਬਰੀਡ ਕਰੈਕਟਰ ਹੁੰਦੇ ਆ, ਕੁਛ ਜਦੋਂ ਪਸ਼ੂ ਸਮਝ ਜਾਂਦਾ ਉਹ ਮਸਤੇਵੇਂ ਦਾ ਵੀ ਦੁੱਧ ਲਾ ਆਉਂਦੀਆਂ। ਉਸ ਤਰ੍ਹਾਂ ਗੱਦੀ ਬਹੁਤ ਸੋਹਣੀ ਇਹਨੇ ਪੱਟੀ ਵੀ ਹੈ, ਹੈ ਹਜੇ ਖਾਲੀ ਇਹ। ਸੋ ਇਹ ਤੁਹਾਨੂੰ ਲਾਸਟ ਉੱਤੇ ਇੱਕ ਵੱਛੀ ਦਿਖਾ ਰਹੇ ਹਾਂ, ਇਹਦਾ ਰੇਟ ਪੈਂਤੀ ਹਜ਼ਾਰ ਬਾਈ ਨੇ ਰੱਖਿਆ। ਸੋ ਇਹ ਦੱਸੋ ਦੋ ਵਹਿੜਾਂ ਤੇ ਕੁਛ ਗਾਵਾਂ ਤੁਹਾਨੂੰ ਦਿਖਾਤੀਆਂ। ਅੱਜ ਦੀ ਵੀਡੀਓ 'ਚ ਫਿਲਹਾਲ ਇਹੀ ਨਗ ਸੀਗੇ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ, ਉਹਦੀ ਤਸੱਲੀ ਕਰ ਲਿਓ ਜੀ। ਧੰਨਵਾਦ ਵੀਡੀਓ ਦੇਖਣ ਲਈ।